ਬਹੁਤ ਲੋਕ ਨੇ ਹੈਗੇ ਜਿਹੜੇ ਆਪਦੇ ਕੰਮਾਂ ਕਾਰਾਂ ਤੇ ਸਵੇਰੀ ਜਾਂਦੇ ਨੇ ਵਿਚਾਰੇ, ਜਿਨ੍ਹਾਂ ਨੇ ਰੋ- ਦਿਹਾੜੀ ਕਰਕੇ ਰੋਟੀ ਖਾਣੀ ਆ, ਉਹਨਾਂ ਨੇ ਤਾਂ ਚਾਹੇ ਚਾਹੇ ਗਰਮੀ ਆ ਚਾਹੇ ਠੰਡ ਹੈਗੀ, ਜਾਣਾ ਮਜਬੂਰੀ ਹੈਗੀ।
ਕਿੰਨਾ ਕੁ ਅਸਰ ਪੈ ਰਿਹਾ ਲੋਕਾਂ ਦੇ ਕੰਮ ਕਰਦੇ ਇਸ ਦਾ?
ਸਰ ਜੀ, ਸਾਡੇ ਕੰਮ ਦੇ ਉੱਪਰ ਬਹੁਤ ਅਸਰ ਪਿਆ ਹੈ, ਕਿਉਂਕਿ ਜਿਹੜਾ ਸਾਡਾ ਕੰਮ ਆ ਉਹ ਵੀ ਸਾਡਾ ਦੁਕਾਨਦਾਰੀ ਦਾ ਹੈ। ਹੁਣ ਦੁਕਾਨ ਵੀ ਲੇਟ ਖੁੱਲ੍ਹ ਰਹੀ ਹੈ, ਜੇ ਖੋਲ੍ਹਦੇ ਵੀ ਜਲਦੀ ਤਾਂ ਗਾਹਕ ਨਹੀਂ ਆਉਂਦਾ ਕੋਈ।
ਗਾਹਕ ਘਰੋਂ ਨਿਕਲਦਾ ਨਾ?
ਗਾਹਕ ਘਰੋਂ ਨਹੀਂ ਨਿਕਲਦਾ ਹੈਗਾ ਬਿਲਕੁਲ ਵੀ।
ਬੇਟਾ, ਕੀ ਨਾਮ ਆਪਣਾ?
ਯਸ਼ਨੂਰ।
ਇਸ ਨੂੰ ਠੰਡ ਕਿੰਨੀ ਹੈ?
ਬਹੁਤ ਠੰਡ ਹੈ ਸਰ ਜੀ।
ਨਹਾਏ ਹੋ ਅੱਜ?
ਨਹੀਂ।
ਨਹਾਏ ਨਹੀਂ ਗਏ, ਠੰਡ ਹੀ ਬਹੁਤ ਜ਼ਿਆਦਾ ਹੈ।
Jan Hetaishi, टीआरपी नहीं, भरोसा आपका।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Jan Hetaishi. ਅੱਜ ਅਸੀਂ ਸੰਗਰੂਰ ਦੇ ਬਰਨਾਲਾ ਰੋਡ ਦੇ ਉੱਪਰ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਹਾਈਵੇ ਦੇ ਉੱਪਰ ਤਸਵੀਰਾਂ ਦੇ ਵਿੱਚ ਕਿ ਧੁੰਦ ਬਹੁਤ ਜ਼ਿਆਦਾ ਹੈ ਤੇ ਲੋਕਾਂ ਦੀ ਆਵਾਜਾਈ ਬਹੁਤ ਘੱਟ ਹੈ। ਲੇਕਿਨ ਇੱਥੇ ਦੱਸਦੀ ਹੈ ਤੁਹਾਨੂੰ ਕਿ ਆਵਾਜਾਈ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਅੱਜ ਧੁੰਦ ਦੇ ਕਾਰਨ ਅਤੇ ਠੰਡ ਦੇ ਕਾਰਨ, ਧੁੰਦ ਜਿੱਥੇ ਧੁੰਦ ਦਾ ਕਹਿਰ ਜਿੱਥੇ ਲਗਾਤਾਰ ਜਾਰੀ ਹੈ, ਉੱਥੇ ਠੰਡ ਦਾ ਕਹਿਰ ਵੀ ਲਗਾਤਾਰ ਜਾਰੀ ਹੈ। ਬਾਜ਼ਾਰ ਦੇ ਵਿੱਚ ਜੋ ਦੁਕਾਨਾਂ ਹਨ ਉਹ ਬੰਦ ਪਈਆਂ ਹਨ। ਸਾਢੇ ਦਸ ਵਜੇ ਤੋਂ ਉੱਪਰ ਦਾ ਟਾਈਮ ਹੋ ਚੁੱਕਾ ਹੈ, ਲੇਕਿਨ ਹਾਲੇ ਤੱਕ ਦੁਕਾਨਾਂ ਬੰਦ ਨੇ। ਠੰਡ ਨੇ ਇਸ ਕਦਰ ਕਹਿਰ ਢਾਹ ਰੱਖਿਆ ਕਿ ਲੋਕਾਂ ਦੇ ਕੰਮਕਾਰ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ। ਹਾਈਵੇ ਦੇ ਉੱਪਰ ਆਪਾਂ ਖੜੇ ਹਾਂ, ਇੱਥੇ ਇੱਥੇ ਥੋੜ੍ਹੀ ਧੁੰਦ ਘੱਟ ਹੈ, ਲੇਕਿਨ ਅੱਗੇ ਵੱਲ ਜੇ ਆਪਾਂ ਜਾਈਏ, ਪਿੰਡ ਵੱਲ ਨੂੰ ਜਾਈਏ, ਹਾਈਵੇ ਤੇ ਜਾਈਏ ਮੇਨ ਤੇ, ਤਾਂ ਉੱਥੇ ਤਾਂ ਅੱਗੇ ਕੁਝ ਵੀ ਦਿਖ ਵੀ ਨਹੀਂ ਰਿਹਾ। ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਇੱਥੇ ਕੁਝ ਵੀਰ ਮੌਜੂਦ ਨੇ ਜੋ ਕਿ ਬੜੂਖਾਂ ਵਾਲੇ ਪਾਸਿਓਂ ਆ ਰਹੇ ਹਨ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਿੱਛੇ ਧੁੰਦ ਕਿੰਨੀ ਕੁ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਮੁਸਤਾਕ।
ਮੁਸਤਾਕ ਜੀ, ਤੁਸੀਂ ਪਿੱਛੋਂ ਆਏ ਹੋ ਬੜੂਖਾਂ ਵਾਲੇ ਪਾਸਿਓਂ, ਕਿੰਨੀ ਕੁ ਧੁੰਦ ਆ ਪਿੱਛੇ?
ਬਾਈ ਜੀ, ਬਹੁਤ ਧੁੰਦ ਆ ਗਈ। ਅਸੀਂ ਪਲਾਨ ਬਣਾਇਆ ਸੀ ਕਿ ਨਵੇਂ ਸਾਲ ਵਾਲੇ ਦਿਨ ਅਸੀਂ ਜਾਵਾਂਗੇ ਫੈਮਿਲੀ ਦੇ ਨਾਲ ਕਿਤੇ ਆਊਟਿੰਗ, ਪਰ ਧੁੰਦ ਨੂੰ ਦੇਖ ਕੇ ਸਾਨੂੰ ਪ੍ਰੋਗਰਾਮ ਕੈਂਸਲ ਕਰਨਾ ਪਿਆ, ਕਿਉਂਕਿ ਦੁਕਾਨਾਂ ਦਾ ਪਤਾ ਲੱਗਿਆ ਕਿ ਉਹ ਵੀ ਬੰਦ ਨੇ। ਗਿਆਰਾਂ ਬਾਰਾਂ ਵੱਜ ਚੁੱਕੇ ਨੇ, ਕਹਿੰਦੇ ਖੁੱਲ੍ਹਣਗੀਆਂ ਗਿਆਰਾਂ ਬਾਰਾਂ ਵਜੇ ਤੱਕ ਦੁਕਾਨਾਂ, ਸਾਰੀਆਂ ਦੁਕਾਨਾਂ ਬੰਦ ਨੇ ਤੇ ਸਾਨੂੰ ਬਿਲਕੁਲ ਹੀ ਪ੍ਰੋਗਰਾਮ ਕੈਂਸਲ ਕਰਨਾ ਪਿਆ ਸਿਰਫ ਧੁੰਦ ਤੇ ਮੀਂਹ ਦੇ ਕਾਰਨ। ਇੰਨੀ ਜ਼ਿਆਦਾ ਧੁੰਦ ਹੋ ਚੁੱਕੀ ਹੈ ਤੇ ਦੁਕਾਨਾਂ ਟਾਈਮ ਵੀ ਬਦਲ ਚੁੱਕਿਆ ਹੈ।
ਕਿੰਨਾ ਕੁ ਅਸਰ ਪੈ ਰਿਹਾ ਲੋਕਾਂ ਦੇ ਕੰਮ ਕਰਦੇ ਇਸ ਦਾ?
ਸਰ ਜੀ, ਸਾਡੇ ਕੰਮ ਦੇ ਉੱਪਰ ਬਹੁਤ ਅਸਰ ਪਿਆ ਹੈ, ਕਿਉਂਕਿ ਜਿਹੜਾ ਸਾਡਾ ਕੰਮ ਆ ਉਹ ਵੀ ਸਾਡਾ ਦੁਕਾਨਦਾਰੀ ਦਾ ਹੈ। ਹੁਣ ਦੁਕਾਨ ਵੀ ਲੇਟ ਖੁੱਲ੍ਹ ਰਹੀ ਹੈ, ਜੇ ਖੋਲ੍ਹਦੇ ਵੀ ਜਲਦੀ ਤਾਂ ਗਾਹਕ ਨਹੀਂ ਆਉਂਦਾ ਕੋਈ।
ਗਾਹਕ ਘਰੋਂ ਨਿਕਲਦਾ ਨਾ?
ਗਾਹਕ ਘਰੋਂ ਨਹੀਂ ਨਿਕਲਦਾ ਹੈਗਾ ਬਿਲਕੁਲ ਵੀ।
ਹਾਂ ਬੇਟਾ, ਕੀ ਨਾਮ ਆਪਣਾ?
ਯਸ਼ਨੂਰ।
ਇਸ ਨੂੰ ਠੰਡ ਕਿੰਨੀ ਹੈ?
ਬਹੁਤ ਠੰਡ ਹੈ ਸਰ ਜੀ।
ਨਹਾਏ ਹੋ ਅੱਜ?
ਨਹੀਂ।
ਨਹਾਏ ਨਹੀਂ ਗਏ, ਠੰਡ ਹੀ ਬਹੁਤ ਜ਼ਿਆਦਾ ਹੈ। ਦੱਸ ਰਹੇ ਤੁਹਾਡੇ ਪਾਪਾ ਕੇ ਜ਼ੁਕਾਮ ਵੀ ਤੁਹਾਨੂੰ?
ਹਾਂਜੀ।
ਹਨਾ ਜੀ, ਬਿਲਕੁਲ ਠੰਡ ਬਹੁਤ ਜ਼ਿਆਦਾ ਹੈ, ਜ਼ੁਕਾਮ ਵੀ ਬੱਚੇ ਨੂੰ ਹੋਇਆ ਹੈ। ਤਾਂ ਅੱਜ ਦੀ ਜੇਕਰ ਗੱਲ ਕੀਤੀ ਜਾਵੇ, ਬਹੁਤ ਜ਼ਿਆਦਾ ਠੰਡ ਹੈ, ਲੋਕ ਨਹਾ ਵੀ ਨਹੀਂ ਰਹੇ ਕਿਉਂਕਿ ਠੰਡ ਹੀ ਬਹੁਤ ਜ਼ਿਆਦਾ ਪੈ ਰਹੀ ਹੈ। ਤੁਹਾਨੂੰ ਇੱਕ ਵਾਰ ਫਿਰ ਵੀ ਤਸਵੀਰਾਂ ਦਿਖਾ ਦਈਏ ਕਿ ਕੁਝ ਵੀਰ ਹਨ ਜੋ ਲੋਈਆਂ ਲੈ ਲੈ ਕੇ ਇੱਥੋਂ ਦੀ ਲੰਘ ਰਹੇ ਹਨ। ਵੀਰ ਜੀ, ਇੱਕ ਮਿੰਟ ਰੁਕੋ ਮਾੜਾ ਜਿਹਾ। ਕੀ ਨਾਮ ਹੈ ਆਪਣਾ?
ਮੇਰਾ ਜੀ ਅਵਤਾਰ ਸਿੰਘ ਤਾਰਾ ਜੀ।
ਤਾਰਾ ਸਿੰਘ ਜੀ, ਖਾਸੀ ਬੁੱਕਲਾਂ ਮਾਰੀਆਂ ਲੋਈ ਦੀਆਂ, ਠੰਡ ਠੁੰਡ ਲੱਗਦੀ ਹੈ? ਕਿੰਨੀ ਠੰਡ ਹੈ?
ਨਾ ਜੀ, ਗਰਮੀ ਬਹੁਤ ਹੈਗੀ। ਕਿਆ ਗੱਲ ਕਰਦੇ ਹੋ, ਕਿਆ ਗੱਲ ਕਰਦੇ ਹੋ ਜੀ।
ਗਰਮੀ 'ਚ ਤਾਂ ਹੀ ਫਿਰ ਲੋਈ ਲੈ ਰੱਖਿਆ।
ਮੈਂ ਕਹਿਣਾ ਰੱਬ ਨੇ ਦੇਖੋ ਮੌਸਮ ਹੈਗਾ ਜੀ, ਠੰਡ ਦੇ ਟਾਈਮ ਠੰਡ ਆ ਜੀ, ਗਰਮੀ ਦੇ ਟਾਈਮ ਗਰਮੀ ਹੈ। ਠੰਡ ਦੇ ਟਾਈਮ ਜੀ ਐ ਹਿਸਾਬ ਲਾ ਲਓ ਹੁਣ ਜਿਹੜੇ ਕੰਮ ਕਾਰ ਨੇਗੇ ਉਹਨਾਂ 'ਤੇ ਅਸਰ ਪੈਂਦਾ ਗਾ ਠੰਡ ਦੇ ਨਾਲ। ਠੰਡ ਵੀ ਜ਼ਰੂਰੀ ਹੈ ਕਿਉਂਕਿ ਫਸਲਾਂ ਨੇ, ਸਬਜ਼ੀਆਂ ਨੇ, ਫਰੂਟ ਨੇ, ਉਹ ਵੀ ਠੰਡ ਨਾਲ ਹੀ ਹੋਣੀਆਂ ਨੇ। ਪਰ ਠੰਡ ਦੇ ਨਾਲ ਨਾਲ ਇੱਕ ਧੁੰਦ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੁੰਦਾ ਗਾ, ਕਿਉਂਕਿ ਹਰ ਇੱਕ ਹਰ ਇੱਕ ਨੇ ਆਪਣੇ ਕੰਮਕਾਰ 'ਤੇ ਜਾਣਾ ਗਾ, ਹਰ ਇੱਕ ਨੇ ਆਪਦਾ ਕੰਮਕਾਰ ਕਰਨਾ। ਜੇ ਅਗਰ ਲਈਏ ਤਾਂ ਦਿਨ ਵੀ ਬਹੁਤ ਛੋਟੇ ਹੋ ਗਏ। ਜਿਹੜਾ ਘੰਟਾ ਪਹਿਲਾਂ ਘੰਟਾ ਖਾਸਾ ਵੱਡਾ ਹੁੰਦਾ ਸੀਗਾ, ਹੁਣ ਘੰਟਾ ਛੋਟਾ ਹੀ ਰਹਿ ਗਿਆ, ਅੱਧੇ ਪੌਣੇ ਘੰਟੇ ਦੀ ਰਹਿ ਗਿਆ। ਹੁਣ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਿ ਰੋਡ 'ਤੇ ਸੁੰਨ ਸਰਾਂ ਗੀ, ਕਿਉਂਕਿ ਹੈ ਨਹੀਂ ਗੀ। ਬਹੁਤ ਲੋਕ ਨੇ ਹੈਗੇ ਜਿਹੜੇ ਆਪਦੇ ਕੰਮਾਂ ਕਾਰਾਂ 'ਤੇ ਸਵੇਰੇ ਹੀ ਜਾਂਦੇ ਨੇ ਵਿਚਾਰੇ, ਜਿਨ੍ਹਾਂ ਨੇ ਰੋ ਦਿਹਾੜੀ ਕਰਕੇ ਰੋਟੀ ਖਾਣੀ ਆ। ਉਹਨਾਂ ਨੇ ਤਾਂ ਚਾਹੇ ਚਾਹੇ ਗਰਮੀ ਆ ਚਾਹੇ ਠੰਡ ਹੈਗੀ, ਜਾਣਾ ਮਜਬੂਰੀ ਹੈਗੀ, ਢਿੱਡ ਕਰਮਾਉਂਦਾ ਹੈਗਾ, ਢਿੱਡ ਦੇ ਲਈ ਆਪਣਾ ਜਿਹੜਾ ਕੰਮ 'ਤੇ ਜਾਣਾ ਹੀ ਪਊਗਾ। ਇਹ ਨਾ ਠੰਡ ਦੇਖਦੇ ਨੇ ਨਾ ਭਾਈ ਗਰਮੀ ਦੇਖਦੇ ਨੇ, ਬਾਕੀ ਕੁਦਰਤ ਹੈਗੀ ਰੱਬ ਦੀ। ਅਤੇ ਉਹਦੇ ਵਿੱਚ ਇੰਨੀ ਕੁ ਜ਼ਰੂਰ ਆਪਾਂ ਬੇਨਤੀ ਕਰਦੇ ਹਾਂ ਕਿ ਸਭ ਨੂੰ ਵੀ ਜਿਹੜਾ ਕਿਸੇ ਨੇ ਆਉਣਾ ਜਾਣਾ ਗਾ, ਉਹ ਆਪਦੀ ਜਿਹੜੀ ਟਰੈਫਿਕ ਹੈਗੀ, ਚਾਹੇ ਮੋਟਰਸਾਈਕਲ 'ਤੇ ਆ, ਚਾਹੇ ਸਕੂਟਰ 'ਤੇ ਆ, ਚਾਹੇ ਗੱਡੀ 'ਤੇ ਆ, ਚਾਹੇ ਟਰੱਕ 'ਤੇ ਆ, ਚਾਹੇ ਬੱਸ 'ਤੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚਾਹੇ ਦਸ ਮਿੰਟ ਲੇਟ ਵਗ ਜਾਓ, ਆਪਦੇ ਕੰਮ 'ਤੇ ਦਸ ਮਿੰਟ ਲੇਟ ਵਗ ਜਾਓ, ਕੋਈ ਨਹੀਂ ਬੋਲਦਾ, ਕੋਈ ਨਹੀਂ ਕਹਿੰਦਾ। ਪਰ ਤੁਹਾਡੇ ਥੋੜ੍ਹੀ ਜਿਹੀ ਕਾਹਲੀ ਕਰਕੇ ਕਿ ਤੁਹਾਡਾ ਆਪਦਾ ਨੁਕਸਾਨ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਗੁਰੂ ਜੀ ਰੋਜ਼ ਦੇਖਦੇ ਹੈਗੇ ਧੁੰਦਾਂ ਦੇ ਕਾਰਨ ਐਕਸੀਡੈਂਟ ਹੋ ਰਹੇ ਨੇ। ਉਹਦੇ ਲਈ ਇਹ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਪਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਬੇਨਤੀ ਕਰਦੇ। ਨਵਾਂ ਸਾਲ ਹੈਗਾ ਜੀ, ਨਵੇਂ ਸਾਲ ਦੇ ਸ਼ੁਰੂਆਤ ਦੇ ਵਿੱਚ ਅੱਜ ਵੀ ਹੁਣ ਗੁਰਦੁਆਰਾ ਸਾਹਿਬ
ਅੱਜ ਤਾਂ ਰੱਬ ਨੇ ਤੋਹਫਾ ਦਿੱਤਾ ਹੈਗਾ, ਜਿੱਥੇ ਧੁੰਦ ਨੇ ਕਹਿਰ ਢਾਇਆ ਹੋਇਆ ਸੀ। ਆਪਾਂ ਦੇਖਿਆ ਕਿ ਹੁਣ ਥੋੜੀ ਧੁੰਦ ਘਟੀ ਹੈ, ਲੇਕਿਨ ਹਾਈਵੇ ਧੁੰਦ ਬਹੁਤ ਜ਼ਿਆਦਾ ਹੈ। ਤੁਹਾਡੇ ਰਿਸ਼ਤੇਦਾਰ ਵੀ ਬਰਨਾਲੇ ਤੋਂ ਆ ਰਹੇ ਨੇ, ਤੁਸੀਂ ਗੱਲ ਕਰ ਰਹੇ ਸੀ ਫੋਨ ਤੇ ਉਹਨਾਂ ਨਾਲ ਕਿ ਰਿਸ਼ਤੇਦਾਰ ਆ ਰਹੇ ਨੇ, ਉਹ ਦੱਸ ਰਹੇ ਨੇ ਕਿ ਧੁੰਦ ਬਹੁਤ ਜ਼ਿਆਦਾ ਹੈ, ਹੌਲੀ ਹੌਲੀ ਆ ਰਹੇ ਨੇ।
ਦੇਖੋ ਜੀ, ਆਹੀ ਉਹਨਾਂ ਨੂੰ ਬੇਨਤੀ ਕੀਤੀ ਹੈਗੀ ਵੀ ਭਾਈ ਜਿਹਨੇ ਵੀ ਆਉਣਾ, ਜਿਹਨੇ ਵੀ ਜਾਣਾਗਾ, ਹੌਲੀ ਆ ਜਾਓ, ਚਾਹੇ ਘੰਟਾ ਲੇਟ ਆ ਜਾਓ, ਕੋਈ ਫਰਕ ਨਹੀਂ ਪੈਂਦਾ ਹੈਗਾ। ਔਰ ਦੂਸਰੀ ਗੱਲ ਮੈਂ ਇੱਕ ਗੱਲ ਕਹਿਣਾ, ਅੱਜ ਬਾਰਿਸ਼ ਵੀ ਹੋਈ ਆ ਸਵੇਰੋਂ, ਅੱਜ ਰੱਬ ਨੇ ਬਾਰਿਸ਼ ਵੀ ਪਾਈ ਹੈ।
ਅੱਜ ਤੋਹਫਾ ਤਾਂ ਰੱਬ ਨੇ।
ਹਾਂ ਹਾਂ ਬਾਰਿਸ਼ ਵੀ ਪਾਈ ਹੈਗੀ। ਸੋ ਨਵਾਂ ਸਾਲ ਹੈਗਾ ਜੀ, ਦੋ ਹਜ਼ਾਰ ਛੱਬੀ ਚੜ੍ਹਿਆ ਹੈਗਾ ਅੱਜ। ਅਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹੁਣ ਨਹਾ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਵੀ ਜਾਣਾਗਾ।
ਤਾਰਾ ਜੀ, ਲੱਗਦਾ ਨਹੀਂ ਕਿ ਨਾ ਆਏ ਹੋ ਜੇ।
ਨਹੀਂ, ਹਾਲੇ ਨਹਾਏ ਨਹੀਂ ਹੈਗੇ ਜੀ, ਕਿਉਂਕਿ ਪਾਣੀ ਲਾ ਰੱਖਿਆ ਸੀਗਾ ਤੇ ਬਸ ਨਹਾਉਣਾ ਸੀਗਾ। ਬਸ ਹੁਣ ਨਹਾ ਕੇ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਕੇ ਉਹਨੇ ਸਰਬੱਤ ਦੇ ਭਲੇ ਦੇ ਲਈ ਵੀ ਮਾਲਕਾ ਇਹ ਸਾਲ ਦੋ ਹਜ਼ਾਰ ਛੱਬੀ ਸਭ ਦੇ ਲਈ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਖੁਸ਼ੀਆਂ ਲੈ ਕੇ ਆਵੇ, ਸਭ ਦੇ ਕੰਮਕਾਰ 'ਚ ਤਰੱਕੀ ਹੋਵੇ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬਸ ਇਹੀ ਅਰਦਾਸ ਬੇਨਤੀ ਕਰਦੇ ਹਾਂ ਨਵੇਂ ਸਾਲ 'ਤੇ।
ਤਾਰਾ ਜੀ, ਅਸੀਂ ਨਾ ਬਾਜ਼ਾਰੋਂ ਆਇਆਂਗੇ, ਬਾਜ਼ਾਰ ਦੇ ਵਿੱਚ ਦੁਕਾਨਾਂ ਹਾਲੇ ਤੱਕ ਬੰਦ ਨੇ। ਗਿਆਰਾਂ ਵਜਣ ਵਾਲੇ ਹੋ ਗਏ, ਸਾਢੇ ਦਸ ਤੋਂ ਉੱਪਰ ਦਾ ਟਾਈਮ ਹੋ ਗਿਆ, ਪੌਣੇ ਗਿਆਰਾਂ ਦਾ ਟਾਈਮ ਹੈਗਾ, ਲੇਕਿਨ ਦੁਕਾਨਾਂ ਹਾਲੇ ਵੀ ਬੰਦ ਪਈਆਂ ਨੇ। ਲੋਕ ਧੂਣੀਆਂ ਲਾ ਲਾ ਕੇ ਸੇਕ ਰਹੇ ਨੇ।
ਦੇਖੋ ਜੀ, ਗਾਹਕ ਨਾਲ ਦੁਕਾਨਦਾਰੀ ਆ, ਜੇ ਸਾਡੇ ਵਰਗੇ ਲੋਕ ਘਰੋਂ ਨਿਕਲਣਗੇ ਖਰੀਦਦਾਰੀ ਕਰਨ ਵਾਸਤੇ, ਫਿਰ ਉਹ ਦੁਕਾਨਾਂ ਜਲਦੀ ਖੋਲ੍ਹਣਗੇ। ਜਦੋਂ ਹੁਣ ਦੁਕਾਨਾਂ ਦੇ ਹੁਣ ਜਦ ਕੋਈ ਮਤਲਬ ਦੁਕਾਨਦਾਰੀ ਦੇ ਵਿੱਚ ਕੋਈ ਗਾਹਕ ਹੀ ਨਹੀਂ ਆ ਰਿਹਾ, ਉਹਨਾਂ ਨੇ ਵੀ ਜਲਦੀ ਦੁਕਾਨਾਂ ਖੋਲ੍ਹ ਕੇ ਕੀ ਕਰਨੀਆਂ ਨੇ? ਅੱਠ ਵਜੇ ਨੌ ਵਜੇ ਤੱਕ ਤਾਂ ਸਾਡੇ ਵਰਗਾ ਘਰੋਂ ਰਜਾਈ ਚੋਂ ਨਿਕਲਦਾ ਗਾ। ਉਹ ਤੋਂ ਬਾਅਦ ਜੀ ਆਪਣਾ ਉਹ ਦਸ ਵਜੇ ਆਉਂਦੇ ਨੇਗੇ, ਦਸ ਵਜੇ ਦੁਕਾਨਾਂ ਖੋਲ੍ਹ ਕੇ ਧੂਪ ਬੱਤੀ ਕਰਕੇ ਵਿਚਾਰੇ ਅੱਗ ਲਾ ਕੇ ਧੂਣੀ ਲਾ ਕੇ ਬਾਹਰ ਬਹਿ ਜਾਂਦੇ ਨੇ। ਕੰਮ 'ਤੇ ਬਹੁਤ ਅਸਰ ਪੈਂਦਾ ਗਾ ਠੰਡ ਦਾ। ਅਤੇ ਫਿਰ ਉਹੀ ਗੱਲ ਆ ਜੀ ਵੀ ਕੁਦਰਤ ਹੈਗੀ, ਇਹਨਾਂ ਨੇ ਗਰਮੀ ਵੀ ਆਪਦੀ ਦੇਖਣੀ ਹੈ ਅਤੇ ਸਰਦੀ ਵੀ ਆਪਦੀ ਆਪਣੀ ਦੇਖਣੀ ਹੈਗੀ।
ਇਸ ਵਾਰ ਮੌਸਮ ਵਿਭਾਗ ਵੱਲੋਂ ਵੀ ਕਿਹਾ ਗਿਆ ਕਿ ਸਰਦੀ ਇਸ ਵਾਰ ਬਹੁਤ ਜ਼ਿਆਦਾ ਪਵੇਗੀ, ਪਿਛਲੀ ਵਾਰ ਨਾਲੋਂ ਵੱਧ ਪਵੇਗੀ।
ਦੇਖੋ ਜੀ, ਆਏ ਸਾਲ ਕਹਿੰਦੇ ਆ ਅਤੇ ਆਏ ਸਾਲ ਹੁੰਦਾ ਵੀ ਹੈਗਾ। ਸਾਨੂੰ ਠੰਡ ਕੱਟ ਲਾਂਗੇ, ਅਸੀਂ ਉਹਨਾਂ ਬੰਨੀ ਵੀ ਦੇਖਦੇ ਆਂਗੇ ਜਿਹੜੇ ਵਿਚਾਰੇ ਝੁੱਗੀ ਝੌਂਪੜੀਆਂ 'ਚ ਟਾਈਮ ਕੱਟ ਰਹੇ ਨੇ। ਅਸੀਂ ਉਹਨਾਂ ਬੰਨੀ ਵੀ ਦੇਖਦੇ ਆਂਗੇ ਜਿਹੜੇ ਲੇਬਰ ਚੌਂਕ ਦੇ ਵਿੱਚ ਡੇਢ ਡੇਢ ਸੌ ਬੰਦਾ ਰੋਟੀ ਦਾ ਟਿਫਨ ਬੰਨ੍ਹ ਕੇ ਲਿਆਉਂਦਾ ਇਸ ਆਸ ਦੇ ਵਿੱਚ ਵੀ ਅੱਜ ਸਾਡੀ ਦਿਹਾੜੀ ਲੱਗੂਗੀ, ਅਸੀਂ ਆਪਦੇ ਕੰਮ 'ਤੇ ਚਾਰ ਪੈਸੇ ਕਮਾ ਕੇ ਆਪਦਾ ਪਰਿਵਾਰ ਪਾਲਾਂਗੇ। ਅਸੀਂ ਉਹ ਵੀ ਦੇਖਦੇ ਆਂਗੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਸ਼ਾਮ ਨੂੰ ਉਹੀ ਰੋਟੀਆਂ ਵਾਪਸ ਡੱਬੇ 'ਚ ਲੈ ਕੇ ਘਰ ਨੂੰ ਜਾਣਾ ਪੈਂਦਾ ਗਾ। ਬੱਚੇ ਨੇ, ਕਬੀਲਦਾਰ ਨੇਗੇ। ਸਾਰਿਆਂ ਨਾਲੋਂ ਵੱਧ ਅਸਰ ਗਰੀਬ ਦਬਕੇ ਨੂੰ ਪੈਂਦਾ ਗਾ। ਜਿਹੜਾ ਮੁਲਾਜ਼ਮ ਹੈਗਾ, ਮੁਲਾਜ਼ਮਾਂ ਨੇ ਭਰਾਵਾਂ ਨੂੰ ਮੈਂ ਨਹੀਂ ਕਹਿੰਦਾ, ਮੁਲਾਜ਼ਮਾਂ ਨੇ ਸਵੇਰੋਂ ਕਿ ਕਿਸੇ ਨੇ ਕਿਤੇ ਜਾਣਾ, ਡੇਲੀ ਅਪ ਡਾਊਨ ਕਰਨਾ, ਚਾਹੇ ਮੁਲਾਜ਼ਮ ਆ, ਉਹਨਾਂ ਨੂੰ ਵੀ ਧੁੰਦ ਦਾ ਬਹੁਤ ਨੁਕਸਾਨ ਹੁੰਦਾ। ਪਰ ਜਿਹੜਾ ਦੁਕਾਨ, ਜਿਹੜਾ ਮਜ਼ਦੂਰ ਹੈਗਾ, ਜਿਹਨੇ ਦਿਹਾੜੀ ਕਰਨੀ ਆ, ਜਿਹੜੇ ਮਿਸਤਰੀ ਨੇ ਉਹ ਜਿਹੜੇ ਲੋਕ ਨੇ, ਕੋਈ ਘਰ ਨਹੀਂ ਪਾ ਰਿਹਾ, ਕੋਈ ਸ਼ੈਲਰ ਨਹੀਂ ਪਾ ਰਹੇ, ਕੋਈ ਗੋਦਾਮ ਨਹੀਂ ਪਾ ਰਹੇ, ਉਹਨਾਂ ਦਾ ਜਿਹੜੇ ਮਿਸਤਰੀ ਨੇ ਜਾਂ ਲੇਬਰ ਵਾਲੇ, ਉਹਨਾਂ ਦਾ ਕੰਮ ਕਿੱਥੋਂ ਚੱਲੂਗਾ? ਉਹਨਾਂ ਦਾ ਕੰਮ ਹੀ ਨਹੀਂ ਚੱਲਦਾ। ਉਹ ਉਹਦੇ ਕਰਕੇ ਵੀ ਉਹਨਾਂ ਨੂੰ ਬਹੁਤ ਔਖਾ ਜਿਹੜੇ ਰੋਜ਼ ਦੀ ਰੋਜ਼ ਕਮਾ ਕੇ ਲਿਆਉਂਦੇ ਨੇਗੇ।
ਜੀ ਬਿਲਕੁਲ, ਹੋਰ ਵੀ ਵੀਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਮੇਰਾ ਨਾਮ ਸ਼ਿਵਦੀਪ ਸਿੰਘ ਹੈ ਜੀ।
ਸ਼ਿਵਦੀਪ ਜੀ, ਠੰਡ ਬਹੁਤ ਜ਼ਿਆਦਾ ਵੱਧ ਰਹੀ ਹੈ, ਅੱਜ ਨਵਾਂ ਸਾਲ ਹੈ ਤੇ ਪ੍ਰਮਾਤਮਾ ਨੇ ਤੋਹਫਾ ਵੀ ਦਿੱਤਾ ਕਿ ਸਵੇਰੇ ਸਵੇਰੇ ਬਾਰਿਸ਼ ਪੈ ਗਈ, ਜਿੱਥੇ ਧੁੰਦ ਪੈਂਦੀ ਸੀਗੀ ਉੱਥੇ ਬਾਰਿਸ਼ ਪੈ ਗਈ, ਠੰਡ ਹੋਰ ਜ਼ਿਆਦਾ ਵੱਧ ਗਈ।
ਹਾਂਜੀ ਹਾਂਜੀ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ। ਤੁਸੀਂ ਸਾਰੇ ਖੁਸ਼ ਰਹੋ, ਸਰਬੱਤ ਦਾ ਭਲਾ ਹੋਵੇ, ਸਾਰੇ ਤਰੱਕੀਆਂ ਮਾਣੋ, ਆਪਣੀ ਆਪਣੀ ਮਿਹਨਤ ਕਰਕੇ ਜਿਹੜੇ ਤੁਹਾਡੇ ਸੁਪਨੇ ਨੇ ਉਹ ਪੂਰੇ ਕਰੋ। ਅਤੇ ਠੰਡ ਦਾ ਦੇਖੋ, ਇਹ ਤਾਂ ਮੌਸਮ ਦੇ ਉੱਤੇ ਡਿਪੈਂਡ ਹੈਗਾ, ਇਹ ਤਾਂ ਵੱਧਦੀ ਵੀ ਰਹਿੰਦੀ ਹੈ, ਘੱਟਦੀ ਵੀ ਰਹਿੰਦੀ ਹੈ। ਸਾਰੇ ਆਪਣਾ ਖਿਆਲ ਰੱਖ ਕੇ ਕੰਮ ਕਰਦੇ ਰਹੋ। ਬਸ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਜੀ।
ਆਪਾਂ ਦੇਖਿਆ ਕਿ ਦੁਕਾਨਾਂ ਬੰਦ ਨੇ, ਬਾਜ਼ਾਰ ਸਾਰਾ ਬੰਦ ਪਿਆ ਨਾ, ਹਲੇ ਵੀ ਲੋਕ ਹਲੇ ਘਰਾਂ ਤੋਂ ਨਿਕਲ ਰਹੇ, ਕੰਮ ਕਾਰ ਤੇ ਨਹੀਂ ਆ ਰਹੇ।
ਹਾਂਜੀ। ਉਹੀ ਹੈ ਜੀ, ਜਦੋਂ ਆ ਆਮ ਪੀਪਲ ਹੀ ਨਹੀਂ ਬਾਹਰ ਨਿਕਲਣਗੇ ਤਾਂ ਦੁਕਾਨਦਾਰ ਵੀ ਕਿਆ ਹੀ ਕਰਨਗੇ। ਦੁਕਾਨਦਾਰਾਂ ਨੂੰ ਵੀ ਗਾਹਕਾਂ ਦੀ ਸਹਾਰਾ ਹੁੰਦਾ ਗਾ। ਜਦੋਂ ਮੌਸਮ ਠੀਕ ਰਹੇਗਾ ਤਾਂ ਬਾਜ਼ਾਰ ਵੀ ਆਮ ਤਰ੍ਹਾਂ ਨਾਲ ਫਿਰ ਚੱਲਣੇ ਸਟਾਰਟ ਹੋ ਜਾਣਗੇ।
ਜੀ ਬਿਲਕੁਲ, ਸਾਧਨ ਹਨ ਜੋ ਗੱਡੀਆਂ ਹਨ ਬਹੁਤ ਘੱਟ ਸਪੀਡ ਤੇ ਆ ਰਹੀਆਂ ਹਨ। ਤੁਹਾਨੂੰ ਦੱਸ ਦਈਏ ਕਿ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ, ਉੱਥੇ ਅੱਜ ਪ੍ਰਮਾਤਮਾ ਨੇ ਤੋਹਫਾ ਦਿੱਤਾ ਕਿ ਸਵੇਰੇ ਸਵੇਰੇ ਬਾਰਿਸ਼ ਪੈ ਗਈ, ਜਿਸ ਕਾਰਨ ਧੁੰਦ ਬਹੁਤ ਜ਼ਿਆਦਾ ਵੱਧ ਗਈ। ਇਸ ਰੋਡ ਦੇ ਉੱਪਰ ਆਵਾਜਾਈ ਇੰਨੀ ਹੁੰਦੀ ਹੈ, ਲੇਕਿਨ ਅੱਜ ਧੁੰਦ ਤੇ ਮੀਂਹ ਦੇ ਕਾਰਨ ਆਵਾਜਾਈ ਹੈ ਜੋ ਬਹੁਤ ਜ਼ਿਆਦਾ ਘੱਟ ਹੈ। ਤੇ ਦੁਕਾਨਾਂ ਦੀ ਗੱਲ ਕੀਤੀ ਜਾਵੇ, ਦੁਕਾਨਾਂ ਬੰਦ ਨੇ ਤੇ ਦੁਕਾਨਦਾਰ ਵੀਰਾਂ ਦਾ ਵੀ ਕੰਮਕਾਰ ਠੱਪ ਪਿਆ। ਤੇ ਦਿਹਾੜੀਆਂ ਦਿਹਾੜੀਦਾਰ ਦੀ ਗੱਲ ਕੀਤੀ ਜਾਵੇ ਤਾਂ ਦਿਹਾੜੀ ਵੀ ਨਹੀਂ ਲੱਗ ਰਹੀ। ਤਾਰਾ ਹੀ ਦੱਸ ਰਹੇ ਸਨ ਕਿ ਟਿਫਨ ਲੈ ਕੇ ਜਾਂਦੇ ਹਨ ਤੇ ਟਿਫਨ ਇਸੇ ਤਰ੍ਹਾਂ ਹੀ ਵਾਪਸ ਲੈ ਕੇ ਆ ਜਾਂਦੇ ਹਨ, ਤਾਂ ਗਰੀਬ ਤਬਕਾ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਤੰਗ ਹੈ। ਤਾਂ ਤਾਰਾ ਜੀ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ?
ਮੈਂ ਤਾਂ ਇਹੀ ਮੈਂ ਤਾਂ ਜੀ ਸਾਡੇ ਰਿਸ਼ਤੇਦਾਰ ਨੇ ਜੀ, ਉਹ ਆ ਰਹੇ ਸੀਗੇ ਬਰਨਾਲੇ ਬੰਨਿਓ ਤੇ ਉਹ ਕਹਿੰਦੇ ਜੀ ਧੁੰਦ ਬਹੁਤ ਹੈਗੀ, ਥੋੜ੍ਹਾ ਜਿਹਾ ਪ੍ਰੋਗਰਾਮ ਸੀਗਾ ਅੱਜ ਜਾਣਾ ਸੀਗਾ, ਮਸਤੂਆਣਾ ਸਾਹਿਬ ਜਾਣਾ ਸੀ, ਉਹਨਾਂ ਨਾਲ ਹੀ ਜਾਣਾ ਸੀਗਾ।
ਗੱਲ ਕਿਹਨਾਂ ਕਰ ਸੀ ਫੋਨ ਤੇ?
ਅਸੀਂ ਉਹਨਾਂ ਨੂੰ ਕਿਹਾ ਵੀ ਭਾਈ, ਕਹਿੰਦੇ ਦੂਜੇ ਤੀਜੇ ਗੇਅਰ 'ਚ ਹੀ ਆ ਰਹੇ ਹੈਗੇ। ਮੈਂ ਕਿਹਾ ਵੀਰ ਬਣ ਕੇ ਬੇਨਤੀ ਹੈਗੀ, ਹੌਲੀ ਆ ਜਿਓ, ਚਾਹੇ ਪਹਿਲੇ ਜੀ ਆ ਜਾਓ, ਕੋਈ ਗੱਲ ਨਹੀਂ, ਜੇ ਘੰਟੇ ਦੀ ਜਗ੍ਹਾ ਤੇ ਦੋ ਘੰਟੇ ਲੱਗ ਜਾਣ, ਪਰ ਵੀਰ ਬਣ ਕੇ ਹੌਲੀ ਆਇਓ ਕਿਉਂਕਿ ਧੁੰਦ ਬਹੁਤ ਪੈ ਰਹੀ ਹੈ, ਠੰਡ ਬਹੁਤ ਹੈਗੀ।
ਵੀ ਅਸੀਂ ਪਹਿਲੇ ਜੀ ਆ ਜੀ,
ਉਹਦੇ ਲਈ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀਰੇ ਕਾਹਲੀ ਨਾ ਕਰਿਓ, ਆਰਾਮ ਨਾਲ ਆ ਜਿਓ।
ਕਿਉਂਕਿ ਆਪਾਂ ਦੇਖਦੇ ਹਾਂ ਕਿ ਧੁੰਦ ਦੇ ਵਿੱਚ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੁੰਦੇ ਨੇ ਨਾ।
ਹਾਂਜੀ, ਆਹ ਦੇਖਦੇ ਆਂਗੇ ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਜਿਹੜੇ ਲੋਕ ਆ ਜਾ ਰਹੇ ਨੇ ਕਿੰਨੀ ਹੌਲੀ ਹੌਲੀ ਆ ਰਹੇ ਨੇ, ਜਿਹੜੇ ਹੌਲੀ ਹੌਲੀ ਆ ਰਹੇ ਨੇ ਵੀਰ ਦੇਖੋ ਕਿੰਨਾ ਹੌਲੀ ਹੌਲੀ ਜਾ ਰਿਹਾ ਹੈ। ਇਹ ਇਹ ਸਾਵਧਾਨੀ ਹੈਗੀ ਠੰਡ ਦੇ ਵਿੱਚ, ਠੰਡ ਦੇ ਵਿੱਚ ਇਹ ਸਾਵਧਾਨੀ ਆਪਾਂ ਨੇ ਇਹ ਚੀਜ਼ ਵਰਤਣੀ ਹੈਗੀ। ਮੈਂ ਲੋਕਾਂ ਨੂੰ ਹੱਥ ਬੰਨ੍ਹ ਕੇ ਹੀ ਬੇ- ਬੇਨਤੀ ਕਰਦਾ ਵੀ ਕਿਤੇ ਵੀ ਆਉਣਾ ਜਾਣਾ ਆਪਦਾ ਸਿਰ ਤੇ ਸਿਰ ਤੇ ਦੁਪੱਟਾ ਅ, ਪਰਨਾ ਬੰਨੋ, ਚਾਹੇ ਟੋਪੀ ਲਵੋ, ਉਸ ਤੋਂ ਬਾਅਦ ਆਪਦਾ ਲੋਈ ਲਵੋ, ਚਾਹੇ ਆਪਣਾ ਜਾਕਟ ਪਾਓ, ਪਰ ਇਸੇ ਤਰੀਕੇ ਨਾਲ ਨਾ ਜਾਓ ਕਿ ਠੰਡ ਲੱਗ ਜੇ ਤੁਸੀਂ ਬਿਮਾਰ ਹੋ ਜਾਓ।
ਜੀ ਬਿਲਕੁਲ, ਤਾਰਾ ਜੀ ਦੱਸ ਰਹੇ ਸਨ ਕਿ ਇਹਨਾਂ ਦੇ ਰਿਸ਼ਤੇਦਾਰ ਬਰਨਾਲੇ ਤੋਂ ਆ ਰਹੇ ਹਨ ਤੇ ਇਹਨਾਂ ਨੂੰ ਫੋਨ ਆਇਆ ਕਿ ਭਾਈ ਅਸੀਂ ਧੁੰਦ ਦੇ ਕਾਫੀ ਕਾਫੀ ਜ਼ਿਆਦਾ ਧੁੰਦ ਹੈ, ਧੁੰਦ ਵਿੱਚ ਘਿਰੇ ਹੋਏ ਹਾਂ, ਕਿਉਂਕਿ ਮੇਨ ਹਾਈਵੇ ਤੇ ਗੱਲ ਕੀਤੀ ਹੈ ਉਧਰ ਧੁੰਦ ਬਹੁਤ ਜ਼ਿਆਦਾ ਹੈ, ਇਸੇ ਆਪਾਂ ਸੰਘਣੇ ਆਬਾਦੀ ਵਿੱਚ ਆਬਾਦੀ ਵਾਲੇ ਪਾਸੇ ਖੜੇ ਹਾਂ, ਇੱਥੇ ਧੁੰਦ ਬਹੁਤ ਜ਼ਿਆਦਾ ਘੱਟ ਹੈ। ਤਾਂ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਉਹਨਾਂ ਨੂੰ ਕਿ ਭਾਈ ਚਾਹੇ ਤੁਸੀਂ ਦੂਜੇ ਗੇਅਰ ਦੀ ਬਜਾਏ ਪਹਿਲੇ ਗੇਅਰ 'ਚ ਹੀ ਆ ਜਾਓ, ਲੇਕਿਨ ਹੌਲੀ ਹੌਲੀ ਆਇਓ, ਕਿਉਂਕਿ ਇਹਨਾਂ ਦੇ ਰਿਸ਼ਤੇਦਾਰ ਹਨ ਜੋ ਉਹ ਬਰਨਾਲੇ ਤੋਂ ਆ ਰਹੇ ਹਨ। ਤਾਂ ਕਿਤੇ ਨਾ ਕਿਤੇ ਧੁੰਦ ਦਾ ਕਹਿਰ ਤੇ ਠੰਡ ਦਾ ਕਹਿਰ ਜਾਰੀ ਹੈ। ਕੀ ਨਾਮ ਹੈ ਆਪਣਾ?
ਲੋਕਲ ਹੀ ਹੈ ਵੀਰ ਜੀ।
ਕੀ ਨਾਮ ਹੈ ਜੀ?
ਮੇਰਾ ਸੋਨੂ ਹੈ ਜੀ।
ਸੋਨੂ ਜੀ, ਕੀ ਕਹਿਣਾ ਚਾਹੋਗੇ ਠੰਡ ਬਾਰੇ? ਆਪਾਂ ਦੇਖਿਆ ਠੰਡ ਜ਼ਿਆਦਾ ਹੈ, ਲੋਕਾਂ ਦੇ ਕੰਮ ਕਾਰ ਠੱਪ ਪਏ ਨੇ, ਦੁਕਾਨਾਂ ਬਾਜ਼ਾਰ ਦੇ ਬੰਦ ਪਈਆਂ ਨੇ, ਹਾਈਵੇ ਵਾਲੇ ਪਾਸੇ ਚਲੀ ਜਾਈਏ, ਤਾਰਾ ਜੀ ਦੱਸ ਰਹੇ ਸਨ ਕਹਿੰਦੇ ਰਿਸ਼ਤੇਦਾਰ ਉੱਥੋਂ ਆ ਰਹੇ ਨੇ, ਗੱਡੀ ਵਿੱਚ ਨੇ, ਧੁੰਦ ਇੰਨੀ ਜ਼ਿਆਦਾ ਹੈ ਕਿ ਗੱਡੀ ਦੂਜੇ ਤੀਜੇ ਗੇਅਰ 'ਚ ਆ ਰਹੀ ਹੈ।
ਬਹੁਤ ਠੰਡ ਆ ਵੀਰ ਜੀ, ਦੇਖੋ ਕੰਮ ਤੇ ਵੀ ਲਾ ਲਓ ਤੁਸੀਂ, ਹੁਣ ਉੱਠ ਕੇ ਆਏ ਜੀ ਘਰੋਂ, ਠੰਡ ਇੰਨੀ ਪੈ ਰਹੀ ਹੈ ਜੀ, ਜੀਅ ਵੀ ਨਹੀਂ ਕਰਦਾ ਜੀ ਰਜਾਈ 'ਚ ਉੱਠਣ ਨੂੰ ਜੀ। ਆ ਹੁਣ ਬਾਜ਼ਾਰ ਚੱਲਿਆ ਜੀ, ਕੋਈ ਕੰਮ ਮਜਬੂਰੀ ਨੂੰ ਉੱਠ ਕੇ ਨਹਾ ਨੂਹ ਕੇ ਚੱਲਿਆ ਜੀ। ਬਸ ਚੱਲ ਹੁਣ ਨਹਾਤਾ ਜੀ, ਦੇਖ ਲਓ, ਨਹੀਂ ਸਵੇਰੇ ਨਹਾ ਲੈਂਦੇ ਹੁੰਦੇ ਹਾਂ ਸੱਤ ਵਜੇ ਜੀ, ਦੇਖ ਲਓ ਕਿੰਨਾ ਟਾਈਮ ਹੋ ਗਿਆ ਜੀ। ਇੰਨੀ ਠੰਡ ਆ ਜੀ, ਕੁਛ ਨਹੀਂ ਦਿਖਦਾ ਜੀ। ਦੁਕਾਨਾਂ ਤੇ ਜਾਂਦੇ ਹਾਂ ਧੁੰਦ ਇੰਨੀ ਜੀ, ਲਾ ਲਓ ਤੁਸੀਂ ਵੀਹ ਦੀ ਸਪੀਡ ਤੇ ਜਾਂਦੇ ਹਾਂ ਜੀ, ਜਦੋਂ ਜਾਂਦੇ ਹਾਂ ਵੀਹ ਪੱਚੀ ਦੀ ਸਪੀਡ ਤੇ ਜੀ।
ਅੱਜ ਬਾਰਿਸ਼ ਵੀ ਕੀਤੀ ਰੱਬ ਨੇ, ਨਵੇਂ ਸਾਲ ਤੋਹਫਾ ਦਿੱਤਾ।
ਉਹ ਹੈਗੀ ਆ ਜੀ, ਬਾਰਿਸ਼ ਵੀ ਪਈ ਆ ਜੀ ਸਵੇਰੇ, ਠੰਡ ਵੀ ਆ, ਬਹੁਤ ਠੰਡ ਵੱਧ ਗਈ ਜੀ।
ਜੀ ਬਿਲਕੁਲ, ਠੰਡ ਵੱਧ ਗਈ ਕਿਤੇ ਨਾ ਕਿਤੇ। ਤਾਂ ਵੀਰ ਜੀ ਨੇ ਵੀ ਇਹ ਗੱਲ ਕਹੀ ਹੈ ਕਿ ਕੰਮਕਾਰ ਦੇ ਉੱਪਰ ਵੀ ਇਸ ਦਾ ਅਸਰ ਦੇਖਣ ਨੂੰ ਮਿਲਿਆ। ਤਾਂ ਤਾਰਾ ਜੀ ਨੇ ਅਪੀਲ ਕੀਤੀ ਹੈ ਕਿ ਜਿਹੜਾ ਵੀ ਕੋਈ ਆਪਣੇ ਸਾਧਨ ਤੇ, ਆਪਣੇ ਕਿਸੇ ਮੋਟਰਸਾਈਕਲ ਤੇ, ਆਪਣੇ ਕਿਸੇ ਗੱਡੀ ਤੇ ਜੇ ਕਿਤੇ ਆ ਜਾ ਰਿਹਾ ਹੈ ਤਾਂ ਜੇ ਥੋੜ੍ਹਾ ਟਾਈਮ ਲੱਗਦਾ ਤਾਂ ਲੇਟ ਪਹੁੰਚਿਓ, ਲੇਕਿਨ ਪਹੁੰਚ ਜਾਓ, ਤਾਂ ਥੋੜ੍ਹਾ ਜਿਹਾ ਸਲੋ ਚੱਲੋ। ਉੱਥੇ ਹੀ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.